ਦੋਸਤੋ, ਇੱਕ ਅਪੀਲ ਪੰਜਾਬ ਦੇ ਲਈ ਕਰਨ ਲੱਗਾ ਤੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਮੈਸੇਜ ਤੁਸੀਂ ਧਿਆਨ ਨਾਲ ਸੁਣੋਗੇ ਤੇ ਜੇ ਹੋ ਸਕਿਆ ਆਪਣੀਆਂ ਗੁਰੂ ਘਰ ਕਮੇਟੀਆਂ, ਆਪਣੇ ਰੇਡੀਓ ਸਟੇਸ਼ਨ, ਟੀਵੀ ਸਟੇਸ਼ਨ ਜਾਂ ਹੋਰ ਵੀ ਜਿਨ੍ਹਾਂ ਦੇ ਲਈ ਵੀ ਤੁਸੀਂ ਜਿਨ੍ਹਾਂ ਦੇ ਲਈ ਜਿਨ੍ਹਾਂ ਦੀ ਅਪੀਲ ਤੇ ਤੁਸੀਂ ਪੰਜਾਬ ਦੇ ਹੜ੍ਹਾਂ ਦੇ ਲਈ ਪੈਸਾ ਇਕੱਠਾ ਕੀਤਾ, ਉਹਨਾਂ ਤੱਕ ਇਹ ਮੈਸੇਜ ਜ਼ਰੂਰ ਪਹੁੰਚਾ ਦੋਗੇ। ਰੀਜ਼ਨ ਇਹ ਆ ਕਿ ਵੀਹ ਦਿਨ ਦਾ ਟਾਈਮ ਬਾਕੀ, ਸਿਰਫ ਸਿਰਫ ਤੇ ਸਿਰਫ ਵੀਹ ਦਿਨ ਦਾ ਟਾਈਮ ਸਾਡੇ ਕੋਲ ਰਹਿ ਗਿਆ ਕਣਕਾਂ ਬੀਜਣ ਦੇ ਲਈ। ਜੇ ਹੁਣ ਕਣਕਾਂ ਨਾ ਬੀਜੀਆਂ ਗਈਆਂ ਤੇ ਬਹੁਤ ਐਸਾ ਕਿਸਾਨ ਆ ਜਿਨ੍ਹਾਂ ਦੀਆਂ ਜ਼ਮੀਨਾਂ ਵਿਕ ਜਾਣਗੀਆਂ। ਹਜ਼ਾਰਾਂ ਏਕੜ ਅਜੇ ਬਾਕੀ ਆ ਵਾਹੁਣ ਵਾਲੇ। ਇੱਕ ਸੰਪਰਦਾ ਵਾ, ਇੱਕ ਸੰਸਥਾ ਇਹ ਕੰਮ ਨਹੀਂ ਕਰ ਸਕਦੀ। ਸੋ ਹੱਥ ਜੋੜ ਕੇ ਤੁਹਾਡੇ ਤੱਕ ਅਪੀਲ ਕਰ ਰਿਹਾ, ਕਿਉਂਕਿ ਤੁਸੀਂ ਜ਼ੋਰ ਲਾਤਾ ਸੀ ਉਦੋਂ ਜਦੋਂ ਮੀਂਹ ਪੈਂਦੇ ਸੀ, ਤੁਸੀਂ ਆਪਣੀਆਂ ਜੇਬਾਂ ਵਿੱਚੋਂ ਪੈਸੇ ਕੱਢ ਕੱਢ ਕੇ ਇਕੱਠੇ ਕੀਤੇ, ਦਿੱਤੇ, ਤਾਂ ਅੱਜ ਤੁਹਾਡਾ ਫਰਜ਼ ਬਣਦਾ ਕਿ ਉਹ ਪੈਸਾ ਸਹੀ ਜਗ੍ਹਾ ਲੱਗ ਜਾਏ। ਮੈਂ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਸੰਪਰਦਾਵਾਂ ਦਾ, ਉਹਨਾਂ ਮਹਾਂਪੁਰਸ਼ਾਂ ਦਾ, ਉਹਨਾਂ ਸੰਸਥਾਵਾਂ ਦਾ ਜਿਨ੍ਹਾਂ ਨੇ ਬੰਨ੍ਹ ਬੰਨੇ ਆ। ਅੱਜ ਉਹਨਾਂ ਕਰਕੇ ਅਸੀਂ ਉਸ ਉਹ ਜ਼ਮੀਨਾਂ ਵਾਹੁਣ ਜੋਗੇ ਹੋਏ ਆ। ਪਹਿਲੀ ਗੱਲ ਤੇ ਇਹ ਇਹ ਗੱਲ ਬੜੀ ਜ਼ਰੂਰੀ ਆ, ਉਹਨਾਂ ਦਾ ਧੰਨਵਾਦ ਕਰਨਾ ਬਣਦਾ। ਪਰ ਹਜੇ ਵੀ ਕੰਮ ਬਹੁਤ ਬਾਕੀ ਆ, ਹਜ਼ਾਰਾਂ ਏਕੜ ਬਾਕੀ ਆ। ਔਰ ਮੈਂ ਤੁਹਾਡੇ ਅੱਗੇ ਉਹ ਨਾਮ ਦੇਣ ਲੱਗਾ, ਉਹਨਾਂ ਪਿੰਡਾਂ ਦੇ ਨਾਮ ਦੇਣ ਲੱਗਾ ਜਿੱਥੇ ਇਹ ਕੰਮ ਹੋਣ ਵਾਲਾ। ਤੇ ਮੈਂ ਹੋਪ ਕਰਦਾ ਕਿ ਤੁਸੀਂ ਇਹ ਮੈਸੇਜ ਉਹਨਾਂ ਤੱਕ ਪਹੁੰਚਾ ਦੋਗੇ ਜਿਹੜੇ ਸਾਨੂੰ ਮਦਦ ਪਹੁੰਚਾ ਸਕਦੇ ਆ, ਉਹਨਾਂ ਲੋਕਾਂ ਨੂੰ ਜਿਹੜੇ ਲੋਕ ਉਸ ਉੱਥੇ ਬੈਠੇ ਮਿਹਨਤਾਂ ਕਰ ਰਹੇ ਆ, ਦਿਨ ਰਾਤ ਇੱਕ ਕਰ ਰਹੇ ਆ, ਉਹਨਾਂ ਤੱਕ ਬਣਦਾ ਡੀਜ਼ਲ ਜਿੰਨੇ ਟਰੈਕਟਰ ਵੱਧ ਤੋਂ ਵੱਧ ਪਹੁੰਚਾ ਸਕਦੇ ਆ, ਪਹੁੰਚਾ ਸਕਦੇ ਆ। ਹੁਣ ਟਾਈਮ ਆ, ਵੀਹ ਦਿਨ ਦਾ ਟਾਈਮ, ਮੈਂ ਇਸ ਲਈ ਅਪੀਲ ਕਰ ਰਿਹਾ। ਮੁੰਡਾ ਪਿੰਡ ਤੇਤੀ ਸੌ ਏਕੜ ਵਾਹੁਣ ਵਾਲਾ, ਇਹ ਉਹ ਜਗ੍ਹਾ ਧੁੰਦੇ ਪਿੰਡ ਤੋਂ ਲੈ ਕੇ ਘਰਕੇ ਤੱਕ ਅਠਾਰਾਂ ਹਜ਼ਾਰ ਏਕੜ ਜਿੱਥੇ ਤਬਾਹ ਹੋਇਆ ਵਾਹੁਣ ਵਾਲਾ। ਜੌਲ ਪਿੰਡ, ਕਲੇਰ ਧਾਈਵਾਲਾ, ਗੁੱਜਰਪੁਰ, ਇਹ ਸਾਰੀ ਜ਼ਮੀਨ ਵਾਹੁਣ ਵਾਲੀ ਆ। ਹੱਥ ਜੋੜ ਕੇ ਅਪੀਲ ਕਰਦਾ, ਜਿੰਨਾ ਵੀ ਤੁਸੀਂ ਜ਼ੋਰ ਲਾ ਸਕਦੇ ਲਾ ਦਿਓ। ਇਹ ਉਹ ਕਿਸਾਨ ਨੇ, ਕਿਸੇ ਕੋਲ ਇੱਕ ਏਕੜ, ਕਿਸੇ ਕੋਲ ਤਿੰਨ ਏਕੜ, ਕਿਸੇ ਕੋਲ ਪੰਜ ਏਕੜ। ਅਸੀਂ ਸ਼ੁਰੂ ਕੀਤਾ ਸੀ ਕਿ ਬਈ ਜਿੱਥੋਂ ਇੱਕ ਏਕੜ ਹੈ ਉੱਥੋਂ ਸ਼ੁਰੂ ਕਰਾਂਗੇ, ਤਿੰਨ ਏਕੜ ਤੇ ਜਾਵਾਂਗੇ, ਪੰਜ ਤੇ, ਸੱਤ ਤੇ, ਫਿਰ ਦਸ ਤੇ, ਫਿਰ ਵੱਡਾ। ਪਰ ਗੱਲ ਐ ਆ, ਵੀਹ ਦਿਨ ਦਾ ਟਾਈਮ ਰਹਿ ਗਿਆ, ਟਾਈਮ ਬਹੁਤ ਘੱਟ ਰਹਿ ਗਿਆ, ਕੰਮ ਬਹੁਤ ਜ਼ਿਆਦਾ। ਜਿੰਨਾ ਹੁਣ ਜ਼ੋਰ ਲਾ ਸਕਦੇ ਹਾਂ ਲਾ ਦਈਏ, ਬਾਅਦ ਵਿੱਚ ਅੱਗੇ ਆਉਣ ਦਾ, ਹੈਲਪ ਕਰਨ ਦਾ ਕੋਈ ਫਾਇਦਾ ਨਹੀਂ। ਮੈਂ ਤੁਹਾਡੇ ਤੱਕ ਇੱਕ ਗੱਲ ਰੱਖਣ ਲੱਗਾ, ਤੁਸੀਂ ਇਹਨਾਂ ਕਿਸਾਨਾਂ ਦੀ ਅੱਜ ਮਦਦ ਕਰਤੀ, ਇਹਨਾਂ ਦੀਆਂ ਕਣਕਾਂ ਬੀਜਤੀਆਂ, ਤੁਸੀਂ ਇਹਨਾਂ ਨੂੰ ਪੈਰਾਂ ਤੇ ਖੜ੍ਹੇ ਕਰ ਦੋਗੇ।
ਕੱਲ੍ਹ ਇਹ ਆਪਣੇ ਘਰ ਵੀ ਪਾ ਲੈਣਗੇ, ਆਪਣੇ ਬੱਚਿਆਂ ਨੂੰ ਪੜ੍ਹਾ ਵੀ ਲੈਣਗੇ। ਜੇ ਅੱਜ ਇਹਨਾਂ ਦੀਆਂ ਜ਼ਮੀਨਾਂ ਵਿਕ ਗਈਆਂ, ਨਾ ਇਹਨਾਂ ਦੇ ਘਰ ਰਹਿਣੇ, ਨਾ ਇਹਨਾਂ ਦੇ ਬੱਚਿਆਂ ਦੇ ਸਕੂਲ ਜਾਣ ਜੋਗੇ ਰਹਿਣੇ। ਸੋ ਅੱਜ ਟਾਈਮ ਆ, ਜੇ ਆਪਾਂ ਵੇਖੋ, ਇਹ ਜਿਹੜੇ ਹੜ੍ਹ ਆਏ ਆ ਉਹ ਇਹਨਾਂ ਦੀ ਗਲਤੀ ਨਹੀਂ ਸੀ, ਉਹ ਹੜ੍ਹ ਲਿਆਂਦੇ ਗਏ ਸੀ। ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ, ਇਹ ਕੋਈ ਨਹਿਰੀ ਜ਼ਮੀਨਾਂ ਨਹੀਂ, ਇਹ ਰਜਿਸਟਰਡ ਜ਼ਮੀਨਾਂ ਨੇ। ਵੈਸੇ ਤਾਂ ਚਾਹੀਦਾ ਸਰਕਾਰਾਂ ਅੱਗੇ ਆਉਣ, ਸਰਕਾਰਾਂ ਦੀਆਂ ਗਲਤੀਆਂ ਸੀ, ਅਣਗਹਿਲੀਆਂ ਸੀ, ਪਰ ਜੇ ਸਰਕਾਰਾਂ ਨਹੀਂ ਆਉਂਦੀਆਂ, ਵੈਸੇ ਤਾਂ ਅਸੀਂ ਅਪੀਲ ਕਰਦੇ ਹਾਂ ਕਿ ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ। ਜੇ ਸਰਕਾਰਾਂ ਨਹੀਂ ਆਉਂਦੀਆਂ ਤੇ ਫਿਰ ਸਾਡੀ ਜ਼ਿੰਮੇਵਾਰੀ ਬਣਦੀ ਆ। ਉਹ ਲੋਕ ਜਿਹੜੇ ਸੁਖੀ ਨੇ ਉਹ ਅੱਗੇ ਆਉਣ। ਔਰ ਅੱਜ ਪੈਸਾ ਇਕੱਠਾ ਕਰਨ ਦੀ ਲੋੜ ਨਹੀਂ, ਪੈਸਾ ਇਕੱਠਾ ਹੋ ਚੁੱਕਾ। ਅੱਜ ਸਿਰਫ ਤੇ ਸਿਰਫ ਉਸ ਪੈਸੇ ਨੂੰ ਸਹੀ ਜਗ੍ਹਾ ਤੇ ਪਹੁੰਚਾਉਣ ਦੀ ਲੋੜ ਆ। ਉੱਥੇ ਡੀਜ਼ਲ ਪਹੁੰਚਾਉਣ ਦੀ ਲੋੜ ਆ, ਉੱਥੇ ਟਰੈਕਟਰ ਪਹੁੰਚਾਉਣ ਦੀ ਲੋੜ ਆ। ਜਿਹੜੇ ਲੋਕ ਅੱਗੇ ਲੱਗੇ ਆ, ਜਿਹੜੇ ਲੋਕ ਮਿਹਨਤ ਕਰ ਰਹੇ ਆ, ਉਹਨਾਂ ਤੱਕ ਉਹ ਰਿਸੋਰਸਿਸ ਪਹੁੰਚਾਈਏ। ਮੈਂ ਪਿੰਡ ਤੁਹਾਡੇ ਤੱਕ ਗਿਣਾ ਦਿੱਤੇ ਆ, ਦੱਸ ਦਿੱਤਾ ਕਿ ਉੱਥੇ ਛੋਟਾ ਕਿਸਾਨ ਆ, ਉਹਨਾਂ ਨੂੰ ਲੋੜ ਆ। ਸਾਡੀ ਟੀਮ ਲੱਗੀ ਆ, ਜੇ ਤੁਸੀਂ ਸਾਡੀ ਟੀਮ ਨੂੰ ਜੁਆਇਨ ਕਰਨਾ ਚਾਹੁੰਦੇ ਜੋ, ਨੰਬਰ ਮੈਂ ਥੱਲੇ ਦੇ ਰਿਹਾ, ਤੁਸੀਂ ਉਹਨਾਂ ਨਾਲ ਜੁਆਇਨ ਕਰ ਸਕਦੇ ਜੋ। ਜੇ ਟਰੈਕਟਰ ਭੇਜ ਸਕਦੇ ਟਰੈਕਟਰ ਭੇਜੋ, ਜੇ ਡੀਜ਼ਲ ਭੇਜ ਸਕਦੇ ਡੀਜ਼ਲ ਭੇਜੋ। ਟਾਈਮ ਅੱਜ ਆ। ਤੇ ਮੈਂ ਧੰਨਵਾਦੀ ਆ ਸਾਡੇ ਨਾਲ। ਮੈਂ ਤੁਹਾਨੂੰ ਇੱਕ ਦੱਸ ਦਿੰਦਾ, ਤੁਹਾਨੂੰ ਮੈਂ ਇੱਕ ਜੋਸ਼ ਕੀ ਹੁੰਦਾ, ਨੌਜਵਾਨੀ ਕੀ ਆ, ਉਹਦੀ ਮਿਸਾਲ ਤੁਹਾਨੂੰ ਦੇਣ ਲੱਗਾ। ਪਟਿਆਲੇ ਤੋਂ ਸਾਡੇ ਨਾਲ ਮੁੰਡੇ ਲੱਗੇ ਆ, ਘੱਗਰ ਨਹਿਰ ਤੋਂ, ਘੱਗਰ ਦਰਿਆ ਤੋਂ ਆਏ ਆ, ਦੋ ਸੌ ਦੋ ਸੌ ਕਿਲੋਮੀਟਰ ਦੂਰ, ਆਪਣਾ ਘਰ-ਬਾਰ ਛੱਡ ਕੇ, ਆਪਣੀਆਂ ਪੈਲੀਆਂ ਛੱਡ ਕੇ ਸੱਤਰ ਦਿਨ ਹੋ ਗਏ ਸਾਡੇ ਨਾਲ ਲੱਗੇ, ਦਿਨ ਰਾਤ ਇੱਕ ਕਰਨ ਦੇ ਆ। ਜ਼ਮੀਨ ਦੇ ਵਿੱਚ ਹੀ ਉਹਨਾਂ ਨੇ ਬੋਰ ਕੀਤੇ, ਉੱਥੇ ਹੀ ਪਾਣੀ, ਉੱਥੇ ਹੀ ਕਿਚਨ, ਉੱਥੇ ਹੀ ਸਭ ਕੁਝ। ਕੋਈ ਮੈਡੀਕਲ ਦੀ ਸੇਵਾ ਕਰ ਰਿਹਾ, ਕੋਈ ਨਾਲ ਆ ਕੇ ਟਰੈਕਟਰਾਂ ਤੇ ਲੱਗਾ। ਪਰ ਬਾਈ ਗੱਲ ਐ ਹੀ ਆ ਕਿ ਉਹ ਇਕੱਲੇ ਨਹੀਂ ਕਰ ਸਕਦੇ। ਟਾਈਮ ਹੋਣਿਆ, ਜੇ ਆਪਾਂ ਇਹਨਾਂ ਦਾ ਸਾਥ ਦੇ ਦਿੱਤਾ, ਉਹਨਾਂ ਕਿਸਾਨਾਂ ਦੀਆਂ ਬਾਹਾਂ ਫੜ ਲਈਆਂ, ਆਪਾਂ ਪੰਜਾਬ ਨੂੰ ਵਾਪਸ ਪੈਰਾਂ ਤੇ ਖੜੇ ਕਰ ਦਾਂਗੇ। ਪਰ ਟਾਈਮ ਜ਼ਿਆਦਾ ਨਹੀਂ, ਸਿਰਫ ਤੇ ਸਿਰਫ ਵੀਹ ਦਿਨ। ਬਾਅਦ ਵਿੱਚ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ, ਬਾਅਦ ਵਿੱਚ ਵੀਡੀਓ ਪਾਉਣ ਦਾ ਕੋਈ ਫਾਇਦਾ ਨਹੀਂ। ਟਾਈਮ ਹੋਣਿਆ ਖੜੇ ਹੋਣ ਦਾ। ਤੇ ਮੈਂ ਫਿਰ ਧੰਨਵਾਦੀ ਉਹਨਾਂ ਸੰਪਰਦਾਵਾਂ ਦਾ, ਉਹਨਾਂ ਮਹਾਂਪੁਰਸ਼ਾਂ ਦਾ ਜਿਹੜੇ ਮਿਹਨਤਾਂ ਕਰਨ ਦੇ ਬੰਨਾਂ ਤੇ। ਤੁਸੀਂ ਬੰਨ ਬੰਨੇ ਤੇ ਅਸੀਂ ਅੱਜ ਪੈਲੀਆਂ ਦੇ ਵਿੱਚ ਵੜਨ ਜੋਗੇ ਹੋਏ ਹਾਂ। ਪਰ ਗੱਲ ਆ, ਕੰਮ ਹਜੇ ਬਾਕੀ ਆ, ਹਜ਼ਾਰਾਂ ਏਕੜ ਹਜੇ ਬਾਕੀ ਆ। ਪਿੰਡ ਗਿਣਾ ਤੇ ਮੁੰਡਾ ਮੁੰਡਾ ਪਿੰਡ ਧੂੰਦੇ ਤੋਂ ਘਰਕੇ ਤੱਕ, ਉਹ ਸਾਰਾ ਬਿਆਸ ਦਾ ਏਰੀਆ, ਜੌਲ ਕਲੇ, ਹੋਰ ਉਹ ਸਾਰੇ ਏਰੀਆ ਦੇ ਵਿੱਚ ਲੋੜ ਹੈ ਇਸ ਟਾਈਮ ਤੇ। ਵੱਧ ਚੜ੍ਹ ਕੇ ਪਹੁੰਚੀਏ। ਧੰਨਵਾਦ।